ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਛੱਬੀ ਜਨਵਰੀ ਹੈ ਤੇ ਉੱਥੇ ਹੀ ਐਸਕੇਐਮ ਵੱਲੋਂ ਅੱਜ ਇੱਕ ਜੋ ਟਰੈਕਟਰ ਮਾਰਚ ਕਰਨ ਦੀ ਕਾਲ ਦਿੱਤੀ ਗਈ ਹੈ, ਜਿਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਜੋ ਟੋਲ ਪਲਾਜ਼ਾ ਘੁਲਾਲ ਵਾਲਾ ਹੈ, ਉੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਤੇ ਪਹੁੰਚੇ ਨੇ ਕਿਸਾਨ, ਟਰੈਕਟਰ ਲੈ ਕੇ ਪਹੁੰਚੇ ਨੇ ਤੇ ਇੱਥੇ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਟਰੈਕਟਰ ਮਾਰਚ ਜੋ ਕੀਤਾ ਜਾ ਰਿਹਾ ਹੈ ਉਸ ਦਾ ਲਾਈਵ ਪ੍ਰਸਾਰਣ। ਸੋ ਵੀਡੀਓ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਇਸ ਟਰੈਕਟਰ ਮਾਰਚ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਰੂਰ ਕਮੈਂਟ ਕਰਨਾ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੀ ਮਾਰਚ ਬਾਰੇ?
ਇਹ ਜੀ ਅੱਜ ਦਾ ਮਾਰਚ ਸਾਡਾ
ਬਾਈ ਮਾਰਚ ਡੱਲੇਵਾਲ ਸਾਹਿਬ ਦੀ ਕਾਲ ਤੇ ਆ ਜੀ। ਉਹ ਇੰਨੇ ਦਿਨ ਤੋਂ ਮਰਨ ਵਰਤ ਤੇ ਬੈਠੇ ਆ ਤੇ ਉਹਦੇ ਕਰਕੇ ਜੋ ਉਹਨਾਂ ਨੇ ਕਾਲ ਕੀਤੀ ਆ, ਸਾਡਾ ਫਰਜ਼ ਬਣਦਾ ਇਕੱਠੇ ਹੋਣ ਦਾ ਜੀ। ਜੋ ਉਹਨਾਂ ਦੀ ਕਾਲ ਸੀ, ਅਸੀਂ ਉਹ ਕਾਲ ਨੂੰ ਪੂਰਾ ਕੀਤਾ ਜੀ ਤੇ ਪੂਰੀ ਚੜ੍ਹਦੀ ਕਲਾ 'ਚ ਆ ਤੇ ਡੱਲੇਵਾਲ ਸਾਹਿਬ ਵੀ ਚੜ੍ਹਦੀ ਕਲਾ 'ਚ ਨੇ ਉਧਰ, ਤੇ ਸੰਘਰਸ਼ ਸਾਡਾ ਕਹਿੰਦਾ ਅਸੀਂ ਜਿੱਤ ਕੇ ਹਟਾਂਗੇ ਜੀ।
ਕਦੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਕਿੱਥੋਂ ਤੋਂ ਕਿੱਥੇ ਤੱਕ ਹੋਣਾ ਹੈ?
ਇਹ ਹਰ ਇੱਕ ਜਾਣੀ ਕਿ ਆਪਣਾ ਇਕਾਈ ਦਾ ਜੀ ਅਲੱਗ-ਅਲੱਗ ਆ।
ਅੱਛਾ ਜੀ।
ਤੇ ਜਿਵੇਂ ਸਾਡਾ ਇਹ ਮਾਂਗਟ ਬਲਾਕ ਹੈ ਜੀ, ਮਾਂਗਟ ਇਕਾਈ ਹੈ ਸਾਡੀ, ਸਾਡਾ ਇੱਥੇ ਆ, ਸਮਰਾਲੇ ਵਾਲਿਆਂ ਦਾ ਅੱਗੇ ਆ ਜੀ।
ਠੀਕ।
ਉਹਨਾਂ ਸਮਰਾਲੇ ਵਾਲਾ ਹਰ ਇੱਕ ਜਗ੍ਹਾ ਅਲੱਗ-ਅਲੱਗ ਜਾਣੀ ਕਿ ਆਪਣੇ ਇਕਾਈਆਂ ਦੇ ਲਾਏ ਹੋਏ ਨੇ ਜੀ ਧਰਨੇ। ਇਹ ਮਾਰਚ ਜਾਣੀ ਕਿ ਦੋ ਤਿੰਨ ਘੰਟੇ ਦਾ ਮਾਰਚ ਸਾਡਾ।
ਕੋਈ ਰੋਕਿਆ ਵੀ ਜਾਊਗਾ ਟੋਲ ਪਲਾਜ਼ਾ ਵਗੈਰਾ ਜੀ?
ਨਾ ਨਾ ਨਾ,
ਨਹੀਂ ਨਹੀਂ, ਟੋਲ ਪਲਾਜ਼ਾ ਨਹੀਂ ਰੋਕ,
ਅੱਛਾ, ਸ਼ਾਂਤੀਪੂਰਵਕ।
ਟੋਲ ਪਲਾਜ਼ਾ ਰੋਕਣ ਸਾਡੀ ਕੋਈ ਕਾਲ ਨਹੀਂ
ਇਹ ਸ਼ਾਂਤਪੁਰ। ਇਹ ਤਾਂ ਸਿਰਫ ਕਹਿੰਦਾ ਇਕੱਠ ਦਿਖਾਉਣਾ ਸੀਗਾ ਅਸੀਂ ਟਰੈਕਟਰਾਂ ਦਾ ਤੇ ਉਹਦਾ ਇਕੱਠ ਦਿਖਾਤਾ ਜੀ।
ਨਾ। ਅਸੀਂ ਬੀਜੇਪੀ ਵਾਲਿਆਂ ਦੇ ਘਰਾਂ ਦੇ
ਬੀਜੇਪੀ ਵਾਲੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਘਿਰਾਓ ਕਰਨਾ?
ਉਹਨਾਂ ਦੇ ਕਿ ਹਾਂ ਕਰਾਂਗੇ ਉਹਨਾਂ ਦਾ ਕਰਾਂਗੇ।
ਉਹਨਾਂ ਦਾ ਘਰੋਂ ਵੀ ਕਰ, ਜਿੱਥੇ ਜਿਨ੍ਹਾਂ ਦੇ ਲਾਗੇ ਹੈਗੇ ਨੇ ਉਹਨਾਂ ਦਾ ਘਰੋਂ ਹੋ ਰਿਹਾ, ਜਿਵੇਂ ਕੋਆਪਰੇਟ ਘਰਾਣਿਆਂ ਦੇ ਜਿੱਥੇ ਵੀ ਉਹਨਾਂ ਦੇ ਸਟੋਰ ਨੇ ਉਹਨਾਂ ਦਾ ਘਰੋਂ ਹੋ ਰਿਹਾ ਜੀ। ਟੋਲ ਟੋਲ ਪਲਾਜ਼ਾ ਕੋਈ ਨਹੀਂ ਬੰਦ ਹੋ ਰਿਹਾ ਜੀ। ਹਾਂਜੀ।
ਪਬਲਿਕ ਨੂੰ ਕੋਈ ਹੈਰਾਨਗਿਰੀ ਨਹੀਂ ਕਰਨੀ।
ਸੋ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਟਰੈਕਟਰ ਮਾਰਚ ਦੀਆਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਨੇ, ਜਿੱਥੇ ਕਿ ਨੌਜਵਾਨ, ਬਜ਼ੁਰਗ ਇਹਨਾਂ ਟਰੈਕਟਰਾਂ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਟੋਲ ਪਲਾਜ਼ੇ ਤੇ ਖੜੇ ਨੇ। ਤੇ ਦੱਸ ਦਈਏ ਕਿ ਇਸ ਮੌਕੇ ਵੱਖ-ਵੱਖ ਇਕਾਈਆਂ ਦੀ, ਜਿਵੇਂ ਕਿ ਕਿਸਾਨ ਵੀ ਦੱਸਿਆ ਕਿ ਵੱਖ-ਵੱਖ ਇਕਾਈਆਂ ਦੇ ਇਕੱਠ ਹੋ ਰਹੇ ਨੇ ਤੇ ਜੋ ਬੀਜੇਪੀ ਲੀਡਰ ਨੇ, ਬੀਜੇਪੀ ਦੇ ਆਗੂ ਨੇ, ਉਹਨਾਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਣਾ ਤੇ ਨਾਲ ਹੀ ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਦੀਆਂ ਜੋ ਇਕਾਈਆਂ ਨੇ ਉੱਥੇ ਵੀ ਘਿਰਾਓ ਕੀਤਾ ਜਾਊਗਾ। ਜੀ ਟਰੈਕਟਰ ਮਾਰਚ ਜੀ?
ਹਾਂਜੀ, ਟਰੈਕਟਰ ਮਾਰਚ।
ਠੀਕ ਹੈ, ਕਿਹੜੀ ਜਗ੍ਹਾ ਤੋਂ ਜੀ?
ਕੋਟ ਗੰਗੂਰਾ ਤੋਂ।
ਠੀਕ। ਦੇਖ ਸਕਦੇ ਹੋ ਤੁਸੀਂ ਇਹ ਸਿੱਧੀਆਂ ਤਸਵੀਰਾਂ, ਜਿੱਥੇ ਕਿ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ, ਕਿਉਂਕਿ ਅੱਜ ਛੱਬੀ ਜਨਵਰੀ ਹੈ ਤੇ ਛੱਬੀ ਜਨਵਰੀ ਤੇ ਅੱਜ ਕਾਲ ਦਿੱਤੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਟਰੈਕਟਰ ਮਾਰਚ ਕਰਨ ਦੀ। ਪਹੁੰਚੇ ਨੇ ਟਰੈਕਟਰ ਮਾਰਚ 'ਚ ਅੱਜ ਦੇ ਜੀ?
ਹਾਂਜੀ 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 ਵੀਰੇ।
ਕਿੰਨੇ ਕੁ ਜਣੇ ਪਹੁੰਚੇ ਹੋ ਤੁਸੀਂ?
ਹੈਗੇ ਨੇ ਸਾਡੇ ਪਿੰਡੋਂ ਦਸ ਗਿਆਰਾਂ ਟਰੈਕਟਰ ਪਹੁੰਚੇ ਹੋਏ ਨੇ ਵੀਰੇ।
ਠੀਕ ਹੈ। ਨਹੀਂ, ਨੌਜਵਾਨ ਕਿੰਨੇ ਕੁ, ਕਿਉਂਕਿ ਬਜ਼ੁਰਗ ਤਾਂ ਆਪਣੇ ਹੈਗੇ ਨੇ ਪਹਿਲਾਂ ਤੋਂ, ਨੌਜਵਾਨ ਕਿੰਨੇ ਪਹੁੰਚੇ?
ਨੌਜਵਾਨ ਵੀ ਹੈਗੇ ਨੇ ਵੀਰੇ, ਵੀਹ ਬਾਈ ਜਣੇ ਹੈਗੇ ਨੇ ਜੀ।
ਅੱਛਾ, ਠੀਕ।
ਹਾਂਜੀ।
ਪੂਰਾ ਅੱਜ ਲਾਸਟ ਤੱਕ ਨਾਲੇ ਰਹੋਗੇ ਫਿਰ?
ਹਾਂਜੀ ਹਾਂਜੀ, ਲਾਸਟ ਤੱਕ ਨਾਲ ਹੀ ਆ ਵੀਰੇ।
ਕੋਈ ਬੀਜੇਪੀ ਲੀਡਰਾਂ ਦੇ ਘਰਾਂ ਦਾ ਘਿਰਾਓ ਕਰਨਾ, ਉੱਥੇ ਵੀ ਹੈਗੀ ਕਾਲਜ ਜੀ?
ਫਿਲਹਾਲ ਤਾਂ ਜੀ ਜਿੱਦਾਂ ਹੁਣ ਕਿਸਾਨ ਆਗੂ ਕਹਿਣਗੇ ਉਹਨਾਂ ਦੇ ਨਾਲ ਹੀ ਆ ਜੀ, ਜਿੱਦਾਂ ਉਹ ਕਹਿਣਗੇ ਉਵੇਂ ਕਰ ਲਾਂਗੇ ਜੀ।
ਜਿਹੜੇ ਸੋ ਇਸ ਮੌਕੇ ਸਿੱਧੀਆਂ ਤਸਵੀਰਾਂ ਘੁਲਾਲ ਟੋਲ ਪਲਾਜ਼ਾ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨਾਂ ਵੱਲੋਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅੱਜ ਦਾ ਜੋ ਟਰੈਕਟਰ ਮਾਰਚ ਦੀ ਟਰੈਕਟਰ ਮਾਰਚ ਪੂਰਾ ਕੀਤਾ ਜਾਣਾ ਹੈ।
ਹਾਂ ਵੀਰੇ, ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਜੀ?
ਕਨੇਜ ਪਿੰਡ ਤੋਂ ਆਏ ਵੀਰੇ।
ਠੀਕ ਹੈ।
ਆ ਨੰਬਰ ਦਾ ਜੀ ਮਾੜੇ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਪਰਸ਼ੋਤਮ ਸਿੰਘ ਨੰਬਰਦਾਰ, ਪਿੰਡ ਕਣੇਚ, ਜ਼ਿਲ੍ਹਾ ਲੁਧਿਆਣਾ।
ਅੱਜ ਦੀ ਕਾਲ ਬਾਰੇ ਦੱਸਿਓ ਜੀ ਵੀ ਕੀ ਕੀ ਮਤਲਬ ਐਕਸ਼ਨ ਨੇ ਅੱਜ?
ਅੱਜ ਦੇਖੋ, ਅੱਜ ਦੇ ਸਾਡਾ ਐਕਸ਼ਨ ਤਾਂ ਕੋਈ ਨਹੀਂ ਹੈ, ਅੱਜ ਤਾਂ ਸਿਰਫ ਅਸੀਂ ਟਰੈਕਟਰ ਮਾਰਚ ਹੀ ਕਰਨਾ ਵਾ।
ਠੀਕ ਹੈ ਜੀ। ਤੇ ਇੱਕ-
ਦਿਖਾਉਣਾ ਹੀ ਹੈ ਇਹਨਾਂ ਨੂੰ ਵੀ ਸਾਡੇ ਕੋਲ ਇੰਨੀ ਜ਼ਿਮੀਂਦਾਰ ਆ, ਇੰਨੇ ਅਸੀਂ ਇਕੱਠੇ ਆ। ਜਿਹੜੀ ਇਹਨਾਂ ਦੇ ਦਿੱਲੀ ਦੀ ਭੁਲੇਖਾ ਸੀਗਾ ਨਾ ਵੀ ਜ਼ਿਮੀਂਦਾਰ ਇਕੱਠਾ ਨਹੀਂ ਹੁੰਦਾ, ਆਹ ਦੇਖ ਲਓ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ। ਇਕੱਠੀਆਂ ਹੋ ਕੇ ਅਸੀਂ ਡੱਲੇਵਾਲ ਸਾਹਿਬ ਦੀ ਦਿੱਤੀ ਹੋਈ ਕਾਲ ਤੇ ਅਸੀਂ ਅੱਜ ਇੱਥੇ ਆਏ ਆ ਤੇ ਉਹਨਾਂ ਦੀ ਸ਼ਰਧਾ ਦੇ ਫੁੱਲ ਚੜਾਉਣਾ ਹੈ। ਜਿਵੇਂ ਉਹਨੇ ਕਿਹਾ ਸੀਗਾ ਵੀ ਛੱਬੀ ਜਨਵਰੀ ਨੂੰ ਆਪਾਂ ਸਾਰੇ ਟਰੈਕਟਰ ਮਾਰਚ ਕਰਨਾ, ਉਸ ਦੇ ਸੰਬੰਧ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ, ਜਿਸ ਤਰ੍ਹਾਂ ਵੀ ਉੱਪਰੋਂ ਕਾਲ ਹੋਊਗੀ ਜਥੇਬੰਦੀ ਦੀ। ਬਾਕੀ ਹੋਰ ਦੱਸੋ ਜਿੱਦਾਂ ਦੀ।
ਤੇ ਜਿਵੇਂ ਬੀਜੇਪੀ ਲੀਡਰਾਂ ਦੇ ਘਰਾਂ ਦੇ ਘਿਰਾਓ ਦੀ ਵੀ ਕਾਲ ਸੀ ਤੇ ਜੋ ਕਾਰਪੋਰੇਟ ਘਰਾਣਿਆਂ ਦੇ
ਨਹੀਂ ਨਹੀਂ, ਉਹ ਕਾਰਪੋਰੇਟ ਘਰਾਣਿਆਂ ਦੇ ਸਾਹਮਣੇ ਜਿੱਥੇ ਕਿਤੇ ਕਾਰਪੋਰੇਟ ਘਰਾਣਿਆਂ ਦੇ ਸਿਰੇ ਨੇੜੇ ਕੋਈ ਉਹਨਾਂ ਦੇ ਡਿਪੂ ਵਗੈਰਾ ਹੋਣਗੇ ਜਾਂ ਕੁਛ ਹੋਰ ਬਣਿਆ ਹੋਊਗਾ, ਹਾਂ, ਸਿਰਫ ਉਹਨਾਂ ਦੇ ਮੂਹਰੇ ਮੂਹਰੇ ਦਰਸ਼ਨ ਪ੍ਰਦਰਸ਼ਨ ਕਰਨਾ ਅਸੀਂ, ਕੋਈ ਰੋਕਣਾ ਨਹੀਂ, ਕੋਈ ਕੁਝ ਨਹੀਂ ਕਰਨਾ, ਸਿਰਫ ਉਹਨਾਂ ਨੂੰ ਆਪਣਾ ਇਕੱਠ ਦਿਖਾਲਣਾ।
ਅੱਛਾ, ਪ੍ਰਦਰਸ਼ਨ ਕਰਨਾ,
ਉਹਨਾਂ ਦੇ ਮੂਹਰੇ ਜਾ ਕੇ ਵੀ ਅਸੀਂ ਟਰੈਕਟਰ ਲਾ ਕੇ ਖੜਾਂਗੇ, ਉਹਨਾਂ ਨੂੰ ਰੋਕਾਂਗੇ ਨਹੀਂ, ਕੋਈ ਕੰਮ ਨਹੀਂ ਰੋਕਾਂਗੇ, ਕਿਸੇ ਨੂੰ ਰਾਹ ਜਾਂਦੇ ਨੂੰ ਰੋਕਣਾ, ਕਿਸੇ ਨੂੰ ਨਹੀਂ ਰੋਕਣਾ, ਸਿਰਫ ਸਾਡੀ ਨਾ ਕੁਛ ਨਹੀਂ ਰੋਕਣਾ, ਕੋਈ ਸਾਡਾ ਕਿਸੇ ਨੂੰ ਡਿਸਟਰਬ ਕਰਨ ਦਾ ਤਾਂ ਮਤਲਬ ਹੀ ਨਹੀਂ ਬਣਦਾ, ਕਿਸੇ ਨੂੰ ਕੋਈ ਡਿਸਟਰਬ ਨਹੀਂ ਕਰਨਾ ਹੈਗਾ।
ਕੋਈ ਟੋਲ ਪਲਾਜ਼ਾ ਵੀ ਰੋਕਣ ਦੀ ਕੋਈ
ਸਿਰਫ ਸਾਡਾ ਰੋਸ ਮਾਰਚ ਆ, ਅਸੀਂ ਆਪਣਾ ਰੋਸ ਮਾਰਚ ਕਰਨਾ, ਸਿਰਫ ਦਿੱਲੀ ਨੂੰ ਦੱਸਣਾ ਕਿ ਅਸੀਂ ਅੱਜ ਇੱਕ ਆ, ਵੀ ਅਸੀਂ ਤੈਨੂੰ ਜਰ ਚਾਹੇ ਤੈਨੂੰ ਦੱਬ ਲਾਂਗੇ, ਪਰ ਅਸੀਂ ਸਾਡੇ ਨੌਜਵਾਨਾਂ ਨੂੰ ਰੋਕ ਰੋਕ ਕੇ ਰੱਖਿਆ ਹੋਇਆ ਵੀ ਕਈ ਗਲਤ ਕੰਮ ਨਹੀਂ ਕਰਨਾ। ਹਜੇ ਆਪਾਂ ਸ਼ਾਂਤੀਮਈ ਰਹਿ ਕੇ, ਜਿਸ ਤਰ੍ਹਾਂ ਆਪਾਂ ਅੱਗੇ ਤੇਰਾਂ ਮਹੀਨੇ ਮੋਰਚਾ ਲੜਿਆ, ਸ਼ਾਂਤੀ 'ਚ ਰਹਿ ਕੇ ਲੜਨਾ। ਜੇ ਕਿਤੇ ਲੋੜ ਪਈ ਤਾਂ ਫਿਰ ਉਹੋ ਜਿਹਾ ਮਾਹੌਲ ਬਣਾਉਣਾ ਪਿਆ, ਦੇਖ ਵੀ ਲਵਾਂਗੇ।
ਤੇ ਕਿੰਨੇ ਵਜੇ ਤੱਕ ਇਹ
ਇਹ ਅਸੀਂ ਹੁਣ ਡੇਢ ਵਜੇ ਤੱਕ ਇੱਥੇ ਹੈਗੇ ਆ। ਡੇਢ ਵਜੇ ਤੋਂ ਬਾਅਦ ਅਸੀਂ ਜਾ ਕੇ ਆਪਣੇ ਮਾਛੀਵਾੜਾ ਚੌਂਕ ਤੋਂ ਜਾ ਕੇ ਟਰਨ ਹੋ ਕੇ ਤੱਕ ਮਾਰਚ ਕਰਕੇ ਵਾਪਸ ਆਉਣਗੇ।
ਠੀਕ, ਧੰਨਵਾਦ। ਤੁਸੀਂ ਸਿੱਧੀਆਂ ਤਸਵੀਰਾਂ ਇਸ ਸਮੇਂ ਘੁਲਾਲ ਟੋਲ ਪਲਾਜ਼ਾ ਤੋਂ, ਜਿੱਥੇ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਨੇ। ਤੁਸੀਂ ਇੱਕ ਵਾਰ ਫਿਰ ਦੇਖ ਸਕਦੇ ਹੋ ਪਿੱਛੇ ਲੰਮੀਆਂ ਕਿਲੋਮੀਟਰ, ਕਈ ਕਿਲੋਮੀਟਰ ਦੀਆਂ ਕਤਾਰਾਂ ਨੇ ਇਹ ਟਰੈਕਟਰਾਂ ਦੀਆਂ। ਅੱਜ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਟਰੈਕਟਰ ਮਾਰਚ ਹੋਣਾ ਹੈ। ਜਿਵੇਂ ਕਿ ਕਿਸਾਨ ਲੀਡਰ ਸਾਹਿਬ ਨੇ ਵੀ ਦੱਸਿਆ ਵੀ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ, ਕੁਛ ਰੋਕਿਆ ਨਹੀਂ ਜਾਵੇਗਾ, ਕਿਸੇ ਨੂੰ ਡਿਸਟਰਬ ਨਹੀਂ ਕੀਤਾ ਜਾਵੇਗਾ। ਸਿਰਫ ਇੱਕ ਜੋ ਡੱਲੇਵਾਲ ਸਾਹਿਬ ਦੀ ਕਾਲ ਹੈ ਅੱਜ ਟਰੈਕਟਰ ਮਾਰਚ ਦੀ, ਉਸ ਨੂੰ ਪੂਰਾ ਕੀਤਾ ਜਾਣਾ।
ਸੋ ਇਕੱਠ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਤੋਂ ਹੀ ਕਈ ਕਿਲੋਮੀਟਰ ਦੀਆਂ ਟਰੈਕਟਰ ਦੀਆਂ ਲਾਈਨਾਂ ਲੱਗ ਗਈਆਂ ਨੇ। ਹਾਲੇ ਜਿਵੇਂ ਕਿ ਦੱਸਿਆ ਕਿ ਡੇਢ ਵਜੇ ਤੱਕ ਇੱਥੋਂ ਫਿਰ ਮਾਰਚ ਸ਼ੁਰੂ ਹੋਊਗਾ। ਸੋ ਜਿੱਥੇ ਜਿੱਥੇ ਤੱਕ ਦਿਖ ਰਿਹਾ ਹੈ, ਸਾਰੇ ਪਾਸੇ ਟਰੈਕਟਰ ਹੀ ਟਰੈਕਟਰ ਦਿਖਾਈ ਦੇ ਰਹੇ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਡੱਲੇਵਾਲ ਸਾਹਿਬ ਦੀ ਕਾਲ ਤੇ ਟਰੈਕਟਰ ਲੈ ਕੇ ਪਹੁੰਚੇ ਨੇ ਇਸ ਮਾਰਚ ਦੇ ਵਿੱਚ। ਨੌਜਵਾਨਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ। ਨੌਜਵਾਨ ਵੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਨੇ ਤੇ ਬਜ਼ੁਰਗਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀ ਲੀਡਰਸ਼ਿਪ ਹੇਠ ਨੌਜਵਾਨ ਇਸ ਕਿਸਾਨ ਮਾਰਚ ਦੇ ਵਿੱਚ। ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂ ਹਾਂਜੀ ਹਾਂਜੀ ਫੌਜਾਂ ਪਹੁੰਚੀਆਂ ਨੇ ਮਹਾਰਾਜ, ਡੱਲਾ ਸਾਹਿਬ ਦੇ ਹੁਕਮ ਤੇ ਆਏ ਹਾਂ ਜੀ ਅਸੀਂ।
ਫੌਜਾਂ ਵੀ ਪਹੁੰਚੀਆਂ ਨੇ ਅੱਜ ਮਾਰਚ ਜੀ? ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦੇ ਮਹਾਰਾਜ ਮੰਨਣਾ ਚਾਹੀਦਾ ਹੈਗਾ ਸ- ਸਰਕਾਰਾਂ ਨੂੰ।
ਹਾਂਜੀ
ਹਾਂਜੀ, ਵਿਚਾਰਾ ਮਰਨ ਵਰਤ ਤੇ ਬੈਠਾ ਜੀ ਸਾਡੀ ਖਾਤਰ ਸਾਰਿਆਂ ਦੇ, ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹਨਾਂ ਦੇ ਨਾਲ ਦਰਸ਼ਨ ਵੇਲੇ ਉੱਥੇ ਤਾਂ ਨਹੀਂ ਜਾ ਸਕਦੇ, ਇੱਥੇ ਤਾਂ ਕਰ ਸਕਦੇ ਹਾਂ।
ਹਾਂਜੀ, ਠੀਕ
ਫੌਜ ਦੇ ਦਰਸ਼ਨ ਟਰੈਕਟਰ ਲੈ ਕੇ ਆਏ ਨੇ।
ਠੀਕ ਹੈ। ਸ਼ਾਂਤੀਪੂਰਵਕ ਤਰੀਕੇ ਦੇ ਨਾਲ ਮਾਰਚ ਕੀਤਾ ਹੈ।
ਹਾਂ, ਸ਼ਾਂਤੀਪੂਰਵਕ ਤਰੀਕੇ ਨਾਲ ਮਨਾ ਰਹੇ ਹਾਂ ਜੀ ਮਹਾਰਾਜ, ਪਰ ਮੰਨਣਾ ਚਾਹੀਦਾ ਸਰਕਾਰ ਨੂੰ ਵੀ ਇਹ ਮੋਦੀ ਸਾਹਿਬ ਬਾਹਲਾ ਬੇਈਮਾਨ ਹੋ ਗਿਆ ਜੀ, ਇੰਨਾ ਨਹੀਂ ਚਾਹੀਦਾ ਮਹਾਰਾਜ।
ਹਾਂ, ਠੀਕ।
ਚੜ੍ਹਦੀ ਕਲਾ ਕਰੇ ਵਾਹਿਗੁਰੂ ਤੰਦਰੁਸਤੀ।
ਇਹ ਦੇਖਿਆ ਜੇ ਡੇਢ ਕਿਲੋਮੀਟਰ, ਡੇਢ ਵਜੇ ਤੱਕ ਜਿਵੇਂ ਦੱਸਿਆ ਉਰੇ ਖੜਨਾ, ਪਰ ਹੁਣ ਤੋਂ ਹੀ ਕਈ ਕਿਲੋਮੀਟਰ ਲੰਮੀਆਂ ਕਤਾਰਾਂ ਲੱਗ ਗਈਆਂ ਨੇ ਟਰੈਕਟਰ ਦੀਆਂ ਵੀ।
ਕਤਾਰਾਂ ਲੱਗ ਗਈਆਂ ਨਾ ਜੀ, ਬਹੁਤ ਕੋਈ ਅੰਤ ਨਹੀਂ ਫੌਜ ਦਾ, ਤਾਂ ਫੌਜ ਦਾ ਕੋਈ ਅੰਤ ਨਹੀਂ ਹੈਗਾ।
ਪੂਰਾ ਉਤਸ਼ਾਹ ਨੌਜਵਾਨਾਂ 'ਚ ਵੀ।
ਚੜ੍ਹਦੀ ਕਲਾ ਕਰੇ ਮਹਾਰਾਜ, ਤੰਦਰੁਸਤੀਆਂ ਬਖਸ਼ੇ ਮਹਾਰਾਜ ਤੁਹਾਨੂੰ ਵੀ ਭਾਈ, ਚੜ੍ਹਦੀ ਕਲਾ ਕਰੇ ਜਾਣ ਵਾਲਿਆਂ ਨੂੰ ਜਿਹੜੇ ਭਾਈ ਸਾਡੀਆਂ ਦਿਖਾਉਂਦੇ ਆ ਮਹਾਰਾਜ।
ਠੀਕ, ਧੰਨਵਾਦ।
ਸਰਕਾਰ ਨੂੰ ਮੰਨਣਾ ਚਾਹੀਦਾ, ਸਰਕਾਰ ਬਾਹਲਾ ਲੰਬਾ ਪੈ ਗਿਆ ਜੀ, ਇੰਨਾ ਕੰਮ ਚੰਗਾ ਚਾਹੀਦਾ ਨਹੀਂ, ਨਹੀਂ ਤਾਂ ਅੱਧ ਜਦ ਕਰਕੇ ਸਰਕਾਰ ਕਰ ਸਕਦੀ ਆ ਕੁਛ ਨਾ ਕੁਛ।
ਹਾਂਜੀ, ਸਹੀ ਗੱਲ ਹੈ। ਕਰ ਸਕਦੀ ਹੈ, ਗੱਲਬਾਤ ਲਈ ਵੀ ਨਹੀਂ ਹਜੇ ਤੱਕ ਕਰ ਰਹੇ।
ਹਾਂ ਹਾਂ ਜੀ, ਕੁਛ ਨਹੀਂ ਜਮਾਂ ਹੀ। ਮੋਦੀ ਦਾ ਦੇਖ ਲਓ ਹੁਣ, ਹੋਰ ਬਾਕੀ ਸਭ ਕੁਝ ਮਨਾਉਂਦਾ ਫਿਰਦਾ ਰੋਜ਼, ਉਹ ਕਰੀ ਜਾਂਦਾ ਮੰਦਰ ਮੰਦਰ ਮੰਦਰ।
ਹਾਂ
ਮੰਦਰ ਵੀ ਤਾਂ ਹੀ ਨੇ ਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ।
ਹਾਂ ਜੀ,
ਮੰਦਰ ਤਾਂ ਤੇ ਨੌਵੇਂ ਪਾਤਸ਼ਾਹ ਜੀ ਨੇ ਸ਼ਹੀਦੀਆਂ ਦਿੱਤੀਆਂ ਨੇ, ਤਾਂ ਹੀ ਮੰਦਰ ਨੇ। ਚਲੋ ਬਾਕੀ ਮਰਜ਼ੀ ਆ ਜੀ ਉਹਨਾਂ ਦੀ, ਮੰਨਣਾ ਚਾਹੀਦਾ, ਪਰ ਮੰਨਣਾ ਮੰਨੇ ਬਿਨਾਂ ਸਰਨਾ ਹੈ ਨਹੀਂ।
ਠੀਕ।
ਐਵੇਂ ਜਿੱਤ ਤਾਂ ਖਾਲਸੇ ਦੀ ਹੋਣੀ ਹੈ, ਜਦੋਂ ਵੀ ਹੋਣੀ ਹੈ ਖਾਲਸੇ ਦੀ ਜਿੱਤ ਹੋਣੀ ਹੈ। ਕਰੂ ਰਾਜ ਖਾਲਸਾ, ਚੜ੍ਹਦੀ ਕਲਾ ਕਰੂ ਮਹਾਰਾਜ। ਵਾਹਿ ਖਾਲਸਾ।
ਖਾਲਸਾ ਵਾਹਿਗੁਰੂ ਫਤਿਹ ਫਤਿਹ। ਗੱਡੀਆਂ ਗੱਡੀਆਂ, ਬੱਸਾਂ, ਟਰੈਕਟਰ ਵਗੈਰਾ ਉਸੇ ਤਰ੍ਹਾਂ ਹੀ ਚੱਲ ਰਹੇ ਨੇ, ਕਿਸੇ ਨੂੰ ਕੋਈ ਰੋਕਿਆ ਟੋਕਿਆ ਨਹੀਂ ਜਾ ਰਿਹਾ। ਸਿਰਫ ਆਪਣਾ ਮੋਰਚ ਕੀਤਾ, ਮਾਰਚ ਕੀਤਾ ਜਾਣਾ ਤੇ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਜੋ ਟ੍ਰੈਫਿਕ ਹੈ ਉਸੇ ਤਰ੍ਹਾਂ ਹੀ ਨਿਰਵਿਘਨ ਚੱਲ ਰਿਹਾ ਤੇ ਇੱਥੇ ਹਜੇ ਇਕੱਠ ਹੋ ਰਿਹਾ ਹੈ। ਡੇਢ ਵਜੇ ਤੱਕ ਇੱਥੋਂ ਮਾਰਚ ਸ਼ੁਰੂ ਹੋਊਗਾ ਤੇ ਇਸੇ ਤਰ੍ਹਾਂ ਦੇ ਹੀ ਇਕੱਠ ਹਰ ਇੱਕ ਇਕਾਈ, ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੇ ਵਿੱਚ ਕੀਤੇ ਜਾ ਰਹੇ ਨੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਤੇ ਖਾਸ ਰਿਪੋਰਟ ਤੁਹਾਡੇ ਲਈ ਜੋ ਕਿ ਘੁਲਾਲ ਟੋਲ ਪਲਾਜ਼ਾ ਤੋਂ ਲੈ ਕੇ ਹਾਜ਼ਰ ਸੀ। ਪਿੱਛੇ ਦੇਖ ਸਕਦੇ ਹੋ ਤੁਸੀਂ ਟੋਲ ਪਲਾਜ਼ਾ ਤੇ ਇਹ ਜੋ ਟਰੈਕਟਰ ਮਾਰਚ ਸ਼ੁਰੂ ਹੋਣਾ, ਇੱਥੇ ਟਰੈਕਟਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ ਜੀ। ਧੰਨ।